ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਡਾਕਟਰ ਰਮਨਦੀਪ ਸਿੰਘ ਦੀਪ, ਦੀਪ ਹੋਮਿਓ ਕਲੀਨਿਕ, ਕਾਹਨੂੰਵਾਨ ਰੋਡ, ਬਟਾਲਾ ਤੋਂ ਸਮੂਹ ਸੰਗਤਾਂ ਨੂੰ ਇੱਕ ਹਾਰਦਿਕ ਸੱਦਾ ਦੇਣ ਜਾ ਰਿਹਾ ਕਿ ਬਟਾਲਾ ਦੀ ਬਹੁਤ ਹੀ ਸਤਿਕਾਰਤ ਸ਼੍ਰੀ ਹਰਗੋਬਿੰਦ ਸਾਹਿਬ ਜੀ ਗੱਤਕਾ ਸੁਸਾਇਟੀ ਜੋ ਰਜਿਸਟਰਡ ਹੈ, ਭਾਈ ਹਰਮਿੰਦਰ ਸਿੰਘ ਜੀ ਬੱਬੂ ਜਿਸ ਦੇ ਮੁੱਖ ਸੇਵਾਦਾਰ ਹਨ, ਉਹਨਾਂ ਵੱਲੋਂ ਹਰ ਸਾਲ ਦੀ ਤਰ੍ਹਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਆਗਮਨ ਪੁਰਬ ਨੂੰ ਸਮਰਪਿਤ ਜੋ ਛੇਵਾਂ ਖੂਨਦਾਨ ਕੈਂਪ, ਜੋ ਕੇਵਲ ਤੇ ਕੇਵਲ ਥੈਲਾਸੀਮੀਆ ਪੇਸ਼ੈਂਟ ਵਾਸਤੇ ਹਰ ਸਾਲ ਲਗਾਇਆ ਜਾਂਦਾ ਹੈ, ਇਸ ਸਾਲ ਸੋਲਾਂ ਨਵੰਬਰ ਦਿਨ ਐਤਵਾਰ ਸਵੇਰੇ ਨੌਂ ਵਜੇ ਤੋਂ ਲੈ ਕਰਕੇ ਦੁਪਹਿਰ ਤਿੰਨ ਵਜੇ ਤੱਕ ਗੁਰਦੁਆਰਾ ਸਤਿਕਰਤਾਰੀਆਂ ਸਾਹਿਬ ਬਟਾਲਾ ਵਿਖੇ ਲਗਾਇਆ ਜਾ ਰਿਹਾ ਹੈ। ਸੋ ਸਨਿਮਰ ਬੇਨਤੀ ਹੈ ਕਿ ਖੂਨਦਾਨ ਇੱਕ ਮਹਾਦਾਨ ਹੈ। ਇਸ ਵਿੱਚ ਵੱਧ ਤੋਂ ਵੱਧ ਸ਼ਿਰਕਤ ਕਰਕੇ ਜਿਹੜੇ ਵੀ ਆਪਣਾ ਖੂਨਦਾਨ ਇਹਨਾਂ ਬੱਚਿਆਂ ਵਾਸਤੇ ਕਰ ਸਕਣ, ਜਿਹੜੇ ਥੈਲਾਸੀਮੀਆ ਇੱਕ ਐਸੀ ਨਾਮੁਰਾਦ ਬਿਮਾਰੀ ਹੈ ਜਿਸ ਵਿੱਚ ਹਰ ਮਹੀਨੇ ਜੋ ਹੈ ਉਹ ਖੂਨ ਆਪਣੇ ਆਪ ਹੀ ਘਟ ਜਾਂਦਾ ਹੈ। ਉਹਨਾਂ ਬੱਚਿਆਂ ਨੂੰ ਲਗਾਤਾਰ ਜੋ ਹੈ ਮਹੀਨੇ ਡੇਢ ਮਹੀਨੇ ਬਾਅਦ ਜੋ ਖੂਨ ਲਗਵਾਉਣਾ ਪੈਂਦਾ ਹੈ ਔਰ ਇਹ ਜਿੰਨਾ ਚਿਰ ਤੱਕ ਉਹਨਾਂ ਦੀ ਲਾਈਫ ਹੈ, ਇਸੇ ਤਰ੍ਹਾਂ ਹੀ ਇਹ ਨਿਰੰਤਰ ਜੋ ਹੈ ਉਹਨਾਂ ਨੂੰ ਖੂਨ ਚੜਾਉਣਾ ਪੈਂਦਾ ਹੈ। ਸੋ ਇਹਨਾਂ ਬੱਚਿਆਂ ਵਾਸਤੇ ਜੋ ਇਹ ਉਪਰਾਲਾ ਸ਼੍ਰੀ ਹਰਗੋਬਿੰਦ ਗੱਤਕਾ ਪਾਰਟੀ ਜੋ ਹਰ ਸਾਲ ਕਰਦੀ ਹੈ, ਅੱਜ ਇਸ ਵਾਰ ਜੋ ਛੇਵਾਂ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ, ਮੈਂ ਆਪਣੇ ਵੱਲੋਂ ਔਰ ਸਰਦਾਰ ਹਰਮਿੰਦਰ ਸਿੰਘ ਜੀ ਬੱਬੂ ਜੋ ਮੁੱਖ ਸੇਵਾਦਾਰ ਹਨ, ਉਹਨਾਂ ਵੱਲੋਂ ਸਨਿਮਰ ਬੇਨਤੀ ਕਰਦਾ ਆਪ ਸਭ ਨੂੰ ਕਿ ਜਿੱਥੇ ਜਿੱਥੇ ਵੀ ਇਹ ਆਵਾਜ਼ ਪਹੁੰਚਦੀ ਹੈ, ਉੱਥੇ ਹੀ ਆਪ ਜੀ ਆਪਣੇ ਨੌਜਵਾਨਾਂ ਨੂੰ ਇਸ ਚੀਜ਼ ਬਾਰੇ ਦੱਸੋ, ਕਿਉਂਕਿ ਖੂਨਦਾਨ ਕਰਨ ਦੇ ਨਾਲ ਇੱਕ ਅਜਿਹੇ ਜੀਵ ਦੀ ਜੋ ਹੈ ਜਾਨ ਬਚ ਸਕਦੀ ਹੈ ਜਿਸ ਨੂੰ ਖੂਨ ਦੀ ਬਹੁਤ ਜ਼ਰੂਰਤ ਹੈ। ਸੋ ਇਹ ਜੋ ਉਪਰਾਲਾ ਬਲੱਡ ਬੈਂਕ ਹੈ ਅੰਮ੍ਰਿਤਸਰ ਵੱਲੋਂ, ਉਹਨਾਂ ਵੱਲੋਂ ਕੀਤਾ ਜਾ ਰਿਹਾ ਹੈ, ਉਹ ਆਪਣੀ ਪੂਰੀ ਟੀਮ ਦੇ ਨਾਲ ਇੱਥੇ ਪਹੁੰਚ ਕਰਕੇ ਜੋ ਜਿਹੜੇ ਡੋਨੇਸ਼ਨ ਆਪਣਾ ਖੂਨ ਕਰਨਾ ਚਾਹਣਗੇ, ਉਹਨਾਂ ਦਾ ਖੂਨ ਉਹ ਲੈ ਕਰਕੇ ਫਿਰ ਉੱਥੇ ਬਲੱਡ ਬੈਂਕ ਵਿੱਚ ਰੱਖਣਗੇ, ਤਾਂ ਕਿ ਜਦੋਂ ਵੀ ਕੋਈ ਜ਼ਰੂਰਤਮੰਦ ਉਹਨਾਂ ਪਾਸ ਥੈਲਾਸੀਮੀਆ ਦਾ ਪੇਸ਼ੈਂਟ ਆਂਦਾ ਜਾਂ ਕੋਈ ਕੈਂਸਰ ਦਾ ਮਰੀਜ਼ ਆਂਦਾ, ਜਿਸ ਨੂੰ ਇੱਕ ਵਾਰ ਐਮਰਜੈਂਸੀ ਲੋੜ ਪੈ ਜਾਂਦੀ ਹੈ ਕਿ ਖੂਨ ਉਹਨਾਂ ਨੂੰ ਚਾਹੀਦਾ ਹੈ, ਸੋ ਉਹਨਾਂ ਨੂੰ ਬਲੱਡ ਬੈਂਕ ਵਿੱਚੋਂ ਖੂਨ ਦਿੱ- ਜੋ ਦਿੱਤਾ ਜਾ ਸਕੇਗਾ। ਇਸ ਦੀ ਕੋਈ ਵੀ ਕਿਸੇ ਤਰ੍ਹਾਂ ਦੀ ਜੋ ਭੇਟਾ ਉਹ ਨਹੀਂ ਲਈ ਜਾਂਦੀ। ਕੇਵਲ ਤੇ ਕੇਵਲ ਜੋ ਟੈਸਟ ਜੋ ਕੀਤੇ ਜਾਂਦੇ ਹਨ। ਸਿਰਫ ਟੈਸਟ ਦੇ ਪੈਸੇ ਜੋ ਲੈ ਕਰਕੇ ਹੀ ਜੋ ਖੂਨ ਉਹਨਾਂ ਨੂੰ ਦਿੱਤਾ ਜਾਂਦਾ ਹੈ। ਸੋ ਸਨਿਮਰ ਬੇਨਤੀ ਹੈ ਕਿ ਇਸ ਮਹਾਦਾਨ ਵਿੱਚ ਪਹੁੰਚ ਕਰਕੇ ਆਪਣਾ ਭਰਪੂਰ ਯੋਗਦਾਨ ਪਾਓ, ਕਿਉਂਕਿ ਮਨ ਵਿੱਚ ਇੱਕ ਧਾਰਨਾ ਹੁੰਦੀ ਹੈ ਕਿ ਸ਼ਾਇਦ ਖੂਨਦਾਨ ਕਰਨ ਦੇ ਨਾਲ ਖੂਨ ਘਟ ਜਾਂਦਾ ਹੈ। ਦਾਸ ਨੇ ਹੁਣ ਤੱਕ ਤਕਰੀਬਨ ਇੱਕੀ ਵਾਰ ਜੋ ਆਪਣਾ ਖੂਨਦਾਨ ਕੀਤਾ ਹੈ ਔਰ ਤਕਰੀਬਨ ਇੱਕ ਦਿਨ ਦੇ ਵਿੱਚ ਵਿੱਚ ਹੀ ਜੋ ਖੂਨ ਤੁਹਾਡਾ ਪੂਰਾ ਹੋ ਜਾਂਦਾ ਹੈ। ਕਿਸੇ ਤਰ੍ਹਾਂ ਦੀ ਕੋਈ ਕਮਜ਼ੋਰੀ, ਕਿਸੇ ਤਰ੍ਹਾਂ ਦੀ ਕੋਈ ਵੀ ਤੁਹਾਨੂੰ ਕੋਈ ਪ੍ਰੋਬਲਮ ਖੂਨ ਦੇਣ ਦੇ ਨਾਲ ਨਹੀਂ ਆਉਂਦੀ ਔਰ ਇਹ ਬੜੀ ਜਲਦੀ ਨਾਲ ਜੋ ਹੈ ਕਣ ਜਿਹੜੇ ਹਨ, ਆਰਬੀਸੀ ਕਣ, ਬੜੀ ਜਲਦੀ ਨਾਲ ਤੁਹਾਡੇ ਸਰੀਰ ਵਿੱਚ ਬਣਦੇ ਹਨ। ਸੋ ਕਿਸੇ ਤਰ੍ਹਾਂ ਦੀ ਵੀ ਕੋਈ ਇਹ ਡਰਨ ਦੀ ਜਾਂ ਹਿਚਕਿਚਾਉਣ ਦੀ ਜ਼ਰੂਰਤ ਨਹੀਂ ਕਿ ਸ਼ਾਇਦ ਮੈਂ ਖੂਨ ਇੱਕ ਯੂਨਿਟ ਮੈਂ ਜੇ ਕੱਢ ਦਿੱਤਾ ਤੇ ਸ਼ਾਇਦ ਮੈਨੂੰ ਪਤਾ ਨਹੀਂ ਕਿੰਨੀ ਕੁ ਕਮਜ਼ੋਰੀ ਆ ਜਾਣੀ ਹੈ। ਸੋ ਇਹ ਜੋ ਭਰਮ ਭੁਲੇਖਾ ਹੈ, ਇਸ ਨੂੰ ਦੂਰ ਕਰਦਿਆਂ ਹੋਇਆਂ ਮੈਂ ਸਨਿਮਰ ਬੇਨਤੀ ਕਰਦਾ ਕਿ ਇਸ ਖੂਨਦਾਨ ਦਾ ਜੋ ਕੈਂਪ ਲਗਾਇਆ ਜਾ ਰਿਹਾ, ਫਿਰ ਇੱਕ ਵਾਰ ਦੱਸ ਦਵਾਂ ਕਿ ਇਸ ਵਾਰ ਗੁਰਦੁਆਰਾ ਸਤਿਕਰਤਾਰੀਆਂ ਸਾਹਿਬ ਬਟਾਲਾ ਵਿਖੇ ਸਵੇਰੇ ਨੌਂ ਵਜੇ ਤੋਂ ਲੈ ਕਰਕੇ ਤਿੰਨ ਵਜੇ ਤੱਕ ਜੋ ਇਹ ਖੂਨਦਾਨ ਦਾ ਕੈਂਪ ਲੱਗੇਗਾ ਜੀ।
ਇਹ ਕਿੰਨਵਾਂ ਕੈਂਪ ਹੈ?
ਛੇਵਾਂ ਕੈਂਪ ਹੈ ਜੀ। ਸ਼੍ਰੀ ਹਰਗੋਬਿੰਦ ਸਾਹਿਬ ਜਿਹੜੀ ਗੱਤਕਾ ਸੁਸਾਇਟੀ ਹੈ, ਇਹਨਾਂ ਵੱਲੋਂ ਲਗਾਤਾਰ ਸੇਵਾ ਕੈਂਪ ਹਰ ਸਾਲ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ ਉਪਰਾਲਾ ਜੋ ਬੜਾ ਵਧੀਆ ਕਰਦੇ ਹਨ।
ਇਹ ਸਿਰਫ ਖੂਨ ਦੇ ਜਿਹੜਾ ਹੁੰਦਾ ਦਿੱਤਾ ਜਾਂਦਾ ਵਾ, ਇਹ ਕਿੰਨਾ ਵਾਸਤੇ ਦਿੱਤਾ ਜਾਂਦਾ ਵਾ?
ਇਹ ਕੇਵਲ ਤੇ ਕੇਵਲ ਥੈਲਾਸੀਮੀਆ ਦੇ ਪੇਸ਼ੈਂਟ ਜੋ ਹੁੰਦੇ ਹਨ, ਜਿਹੜੇ ਬੱਚਿਆਂ ਨੂੰ ਹਰ ਮਹੀਨੇ ਜਾਂ ਡੇਢ ਮਹੀਨੇ ਬਾਅਦ ਖੂਨ ਦੀ ਲੋੜ ਪੈਂਦੀ ਹੈ, ਕਿਉਂਕਿ ਉਹਨਾਂ ਦਾ ਖੂਨ ਇੱਕ ਬਿਮਾਰੀ ਇਸ ਤਰ੍ਹਾਂ ਦੀ ਹੈ ਕਿ ਉਹਨਾਂ ਦਾ ਖੂਨ ਜੋ ਹੈ ਆਪਣੇ ਆਪ ਹੀ ਸਰੀਰ ਵਿੱਚੋਂ ਘਟ ਜਾਂਦਾ ਹੈ। ਜਿੰਨਾ ਚਿਰ ਉਹਨਾਂ ਨੂੰ ਸਰੀਰ ਨੂੰ ਖੂਨ ਚੜਾਇਆ ਨਾ ਜਾਵੇ, ਓਨਾ ਚਿਰ ਫਿਰ ਉਹਨਾਂ ਦੀ ਜੋ ਲਾਈਫ ਹੈ ਉਹ ਥੋੜੀ ਜਿਹੀ ਢਿੱਲੀ ਚੱਲਣੀ ਸ਼ੁਰੂ ਹੋ ਜਾਂਦੀ ਹੈ, ਸਰੀਰ ਨੂੰ ਵੀਕਨੈਸ ਆ ਜਾਂਦੀ ਹੈ। ਫਿਰ ਉਹਨਾਂ ਨੂੰ ਜਦੋਂ ਇੱਕ ਯੂਨਿਟ ਜਾਂ ਦੋ ਯੂਨਿਟ ਖੂਨ ਚੜਾ ਦਿੱਤਾ ਜਾਂਦਾ ਹੈ, ਫਿਰ ਉਹਨਾਂ ਦਾ ਮਹੀਨਾ ਡੇਢ ਮਹੀਨਾ ਜੋ ਵਧੀਆ ਨਿਕਲ ਜਾਂਦਾ।